ਯਾ ਦੇ ਵਿੱਚ ਚੋਰੀ ਹੋਈ ਸੀਗੀ ਔਰ ਚੋਰੀ ਚੋਰੀ ਕਰਨ ਦੇ ਦੌਰਾਨ ਨੇ ਸ਼੍ਰੀ ਮੰਦਿਰ ਦਾ ਸ਼ਿਵਲਿੰਗ ਦੇ ਪਰਮਪੁਕ ਸ਼ਿਵਲਿੰਗ ਨੇ ਖੰਡਿਤ ਕੀਤਾ ਸੀਗਾ ਉਹਨਾਂ ਨੂੰ ਲੈ ਕੇ ਬਹੁਤ ਸਾਰੇ ਸਾਰੀ ਆਪਣੀ ਲੋਕਲ ਲੋਕੀਏ ਪੰਜਾਬ ਦੇ ਸਾਰੇ ਲੋਕੀ ਉਹਨਾਂ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾ ਸੀਗਾ ਉਹ ਰੋਸ਼ ਵੀ ਜੋ ਹੈਗਾ ਸਾਨੂੰ ਦਿਖਣ ਨੂੰ ਮਿਲਿਆ ਸੀ ਮਾਮਲੇ ਦੀ ਸੈਂਸਿਟੀਵਿਟੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਖੰਨਾ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਕੜੀ ਛੇ ਟੀਮ ਬਣੀ ਸੀਗੀ ਇਮੀਡੀਏਟਲੀ ਇਸ ਕਮ ਦੇ ਉੱਤੇ ਲੱਗੇ ਰਹੇ ਔਰ ਇਹਦੇ ਵਿੱਚ ਸਾਨੂੰ ਬਟਾਲਾ ਪੁਲਿਸ ਦਾ ਵੀ ਮਦਦ ਮਿਲਿਆ ਨਾਲੇ ਜੋ ਹੈਗਾ ਵੱਖ-ਵੱਖ ਜ਼ਿਲ੍ਹਾ ਦੀ ਔਰ ਵੱਖ-ਵੱਖ ਜੋ ਰਾਜਿਆ ਦੀ ਜੋ ਅਲੱਗ ਬਾਕੀ ਦੇ ਸਟੇਟ ਹੈਗੇ ਉਹਨਾਂ ਦਾ ਵੀ ਇਹਦੇ ਤੇ ਸਾਨੂੰ ਮਦਦ ਮਿਲਿਆ ਮੈਂ ਪੇਸ਼ੀ ਦੇ ਦੌਰਾਨ ਤੁਹਾਨੂੰ ਦੱਸ ਦਵਾਂਗੀ ਤਾਂ ਇਹਦੇ ਤੇ ਕੰਮ ਕਰਦੇ ਹੋਏ ਅ ਸਾਨੂੰ ਦੋ ਸਸਪੈਕਟ ਉਹਨਾਂ ਦੇ ਫੋਟੋਗ੍ਰਾਫਸ ਮਿਲੇ ਸੀਗੇ ਵੀਡੀਓ ਫੁਟੇਜ ਮਿਲੇ ਸੀ ਉਹ ਅਸੀਂ ਪਬਲਿਕ ਦੇ ਨਾਲ ਵੀ ਸ਼ੇਅਰ ਕੀਤਾ ਸੀ ਕਿਉਂਕਿ ਸਾਨੂੰ ਉਮੀਦ ਸੀਗਾ ਕਿ ਪਬਲਿਕ ਦੇ ਵਿੱਚੋਂ ਵੀ ਕੁਝ ਇਨਪੁਟ ਸਾਨੂੰ ਮਿਲ ਸਕਦੀ ਸੀ। ਅ ਲੇਕਿਨ ਇਹਦੇ ਵਿੱਚ ਸਾਇੰਟੀਫਿਕਲੀ ਵੀ ਕੰਮ ਕਰਦੇ ਹੋਏ ਜੋ ਵਿਗਿਆਨਿਕ ਤਰੀਕੇ ਨਾਲ ਜੋ ਪੁਲਿਸਿੰਗ ਵੀ ਕੰਮ ਹੁੰਦੀ ਹੈ ਉਹਦੇ ਨਾਲ ਵੀ ਕੰਮ ਕਰਦੇ ਹੋਏ ਅਸੀਂ ਪੁਰਾਣੀ ਜੋ ਕੇਸਿਸ ਇਸ ਤਰੀਕੇ ਦੀ ਜੋ ਚੋਰੀ ਹੈਗੀ ਆ ਉਹ ਵਕਫ ਵਕ ਅਗਰ ਮੰਨ ਲੀਜੀਏ ਕੋਈ ਦੂਸਰੇ ਜ਼ਿਲ੍ਹੇ ਦੇ ਵਿੱਚ ਹੋਏ ਨੇ ਜਾਂ ਦੂਸਰੇ ਰਾਜ ਦੇ ਵਿੱਚ ਹੋਏ ਨੇ ਉਹਦੇ ਕਰਕੇ ਉਹਨਾਂ ਨਾਲ ਸ਼ੇਅਰ ਕਰਕੇ ਉਹਨਾਂ ਵੱਲੋਂ ਅਸੀਂ ਡਿਟੇਲਸ ਮੰਗੇ ਸੀਗੇ ਉਥੋਂ ਦੀ ਸਾਨੂੰ ਇੱਕ ਇਨਪੁਟ ਮਿਲੇ ਸੀ ਪੰਚਕੁਲਾ ਵੱਲੋਂ ਇੱਕ ਇਨਪੁਟ ਮਿਲੇ ਸੀਗੇ ਚੰਡੀਗੜ੍ਹ ਵੱਲੋਂ ਇੱਕ ਦਿੱਲੀ ਤੋਂ ਮਿਲੇ ਸੀ ਅਸੀਂ ਸਾਰਿਆਂ ਨੂੰ ਫੋਲੋ ਕਰਦੇ ਹੋਏ ਇੱਕ ਸਸਪੈਕਟ ਦੇ ਉੱਥੇ ਜ਼ੀਰੋ ਇਨ ਕੀਤਾ ਸੀਗਾ ਉਹਨਾਂ ਨੂੰ ਫੋਲੋ ਕਰਦੇ ਹੋਏ ਫੜਣ ਤੋਂ ਇੱਕ ਮੇਨ ਕੋਸ਼ਿਸ਼ ਇਸ ਕੇਸ ਦਾ ਹੈਗਾ ਰੇਸ਼ਮ ਸਿੰਘ ਉਹਨਾਂ ਨੂੰ ਅਸੀਂ ਫੜੇ ਔਰ ਉਹਨਾਂ ਦੇ ਜਦੋਂ ਫੜਣ ਤੋਂ ਬਾਅਦ ਉਹਨੇ ਕਨਫੈਸ ਵੀ ਕੀਤਾ ਕਿ ਉਹਨਾਂ ਨੇ ਆਪਣੇ ਗੈਂਗ ਮੈਂਬਰਾਂ ਦੇ ਨਾਲ ਮਿਲ ਕੇ ਜੋ ਸ਼ਿਵਕੁਰੀ ਮੰਦਿਰ ਹੈ ਇੱਥੋਂ ਦੀ ਇਹਨੇ ਚੋਰੀ ਕੀਤਾ ਸੀਗਾ ਇਦੇ ਨਾਲ ਦੀ ਜੋ ਸੀਗੇ ਇੱਕ ਰਵੀ ਕੁਮਾਰ ਸੀ ਆਪਣੀ ਟੀਮ ਰੇਡ ਕਰ ਰਹੀ ਸੀਗੇ ਇਹਦੇ ਵਿੱਚ ਮੈਂ ਐਸਐਸਪੀ ਚੰਡੀਗੜ੍ਹ ਸ਼੍ਰੀ ਸ਼੍ਰੀਮਤੀ ਕਵਰਦੀਪ ਕੌਰ ਉਹਨਾਂ ਦਾ ਮੈਂ ਧੰਨਵਾਦ ਦਿਨਾ ਚਾਹਾਂਗੀ ਉਹਨਾਂ ਦੀ ਟੀਮ ਦੇ ਨਾਲ ਮਿਲ ਕੇ ਅਸੀਂ ਇੱਕ ਦੋਸ਼ੀ ਨੂੰ ਚੰਡੀਗੜ੍ਹ ਤੋਂ ਫੜਿਆ ਉਹਦੇ ਨਾਲ ਨਾਲ ਐਸਐਸਪੀ ਉਦਮ ਸਿੰਘ ਨਗਰ ਉਤਰਾਖੰਡ ਰਾਜ ਉਦਰਾ ਉਤਰਾਖੰਡ ਮਨਜੂਨਾਥ ਜੀ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਉਹਨਾਂ ਦੇ ਲੋਕਲ ਟੀਮ ਦੇ ਨਾਲ ਮਿਲ ਕੇ ਆਪਣੇ ਡੀਐਸਪੀ ਹੈਗੇ ਸਮਰਾਲਾ ਨਾਲੇ ਉਹਨਾਂ ਦੇ ਕੋਲ ਡੀਐਸਪੀ ਡੀ ਦਾ ਚਾਰਜ ਹੈਗੇ ਉਹਨਾਂ ਨੇ ਉਦਮ ਸਿੰਘ ਨਗਰ ਤੋਂ ਰੇਸ਼ਮ ਸਿੰਘ ਨੂੰ ਅਰੈਸਟ ਕੀਤਾ ਉਹਦੇ ਨਾਲ ਜੋ ਜਗਜੀਵਨ ਜੀ ਹੈ ਹਮਾਰੇ ਸਪੈਸ਼ਲ ਬ੍ਰਾਂਚ ਦਾ ਉਹਨਾਂ ਨੇ ਲਖਨਊ ਜਾ ਕੇ ਜੋ ਸੁਨਿਆਰਾ ਸੀਗਾ ਜਿਨ੍ਹਾਂ ਨੇ ਇਹ ਚੋਰੀ ਦਾ ਸਮਾਨ ਖਰੀਦੀ ਸੀ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਕੇ ਆਏ ਉਹਨਾਂ ਦੇ ਨਾਲ-ਨਾਲ ਉਹਨਾਂ ਨੇ ਅਲੀਗੜ੍ਹ ਤੇ ਵੀ ਇਹਨਾਂ ਨੇ ਰੇਡ ਕੀਤਾ ਸੀਗਾ ਉਸਦੇ علاوہ ਜੋ ਲੋਕਲ ਟੀਮ ਸੀਗੇ ਉਹਨੇ ਰੋਪੜ ਤੋਂ ਅਰੈਸਟ ਕੀਤੇ ਇਹਦੇ ਵਿੱਚ ਮੈਂ ਹਾਈਲਾਈਟ ਕਰਨਾ ਚਾਹਾਂਗੀ ਕਿ ਆਪਣੀ ਲੋਕਲ ਟੀਮ ਜੋ ਹੈਗੇ ਖੰਨਾ CIA ਦੇ ਇੰਸਪੈਕਟਰ ਅਮਨਦੀਪ ਹੈ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਉਹਨਾਂ ਦੇ ਨਾਲ-ਨਾਲ ਸਬ ਇੰਸਪੈਕਟਰ ਸਿਮਰਨ ਹੈ ਆਪਣੀ ਟੈਕਨੀਕਲ ਦੇ ਦੌਰਾਨ ਕਿਉਂਕਿ ਇਹਦੇ ਵਿੱਚ ਬਹੁਤ ਸਾਰਾ ਵਿਗਿਆਨਿਕ ਤਰੀਕੇ ਨਾਲ ਆਪਾਂ ਨੂੰ ਕੰਮ ਕਰਨਾ ਪੈ ਗਿਆ ਇਹ ਇੰਨੇ ਬਹੁਤ ਬੜੀਆ ਕੰਮ ਕੀਤਾ ਉਹਦੇ ਨਾਲ ਜੋ ਚਾਰ ਮੁਲਾਜ਼ਮ ਸਾਡੇ ਬਟਾਲਾ ਪੁਲਿਸ ਦੇ ਵੀ ਆਏ ਸੀਗੇ ਅ ਐਸਆਈ ਜੀਪੀ ਸਿੰਘ ਐਸਆਈ ਕੁਲਦੀਪ ਐਸਆਈ ਰਜਿੰਦਰ ਔਰ ਕੌਨਸਟੇਬਲ ਅ ਅਮਨਪ੍ਰੀਤ ਇਨਾਂ ਨੇ ਸਾਨੂੰ ਲੋਕਲੀ ਸੀਸੀਟੀਵੀ ਕਾ ਚੈੱਕ ਕਰਨ ਦੇ ਵਿੱਚ ਸਾਡੀ ਮਦਦ ਕੀਤੀ ਸੀ ਔਰ ਇਹ ਸਾਰੇ ਚੀਜ਼ਾਂ ਦਾ ਜੋ ਓਵਰਆਲ ਸੁਪਰਵੀਜ਼ਨ ਜੋ ਚੱਲ ਰਿਹਾ ਸੀਗਾ ਉਹ ਆਪਣੀ ਐਸਪੀਡੀ ਸਾਹਿਬ ਸਰਵਜਿੰਦਰ ਜੀ ਉਹ ਕਰ ਰਹੇ ਸੀਗੇ ਲੇਕਿਨ ਇਹ ਪੂਰੀ ਵਾਰਦਾਤ ਜਦੋਂ ਹੋਈ ਇਨਾਂ ਦਾ ਸੈਂਸਿਟਿਵ ਨੂ ਸੈਂਸਿਟਿਵਿਟੀ ਨੂੰ ਧਿਆਨ ਵਿੱਚ ਰੱਖਦੇ ਹੋਏ डीजीपी साहब पंजाब गौरव यादव जी और नाले अपनी लुधियाना रेंज डीआईजी मैडम धनप्रीत कौर हर एक जो अपना तफ्तीश ਦਾ ਪਹਿਲੂ ਸੀਗਾ ਉਹਨਾਂ ਦੇ ਵਿੱਚ ਉਹਨਾਂ ਦੇ ਗਾਈਡੈਂਸ ਦੇ ਤਹਿਤ ਇਹ ਕੰਮ ਹੋ ਪਾਇਆ ਹੈਗਾ और मैं सारे ही सीनियर ऑफिसर्स ਦਾ ਧੰਨਵਾਦ ਕਰਨਾ ਚਾਹਾਂਗੀ ਨਾਲੇ ਖੰਨਾ ਦੇ ਜੋ ਜਿੰਨੇ ਵੀ ਆਪਣੇ ਪਬਲਿਕ ਨੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਨਾ ਚਾਹਾਂਗੀ ਜੋ ਇਹਨਾਂ ਨੇ ਕੋਆਪਰੇਸ਼ਨ ਸਾਨੂੰ ਦਿੱਤੀ ਹੈਗੇ ਉਦੇ ਨਾਲ ਹੀ ਪੂਰੇ ਪੰਜਾਬ ਦੇ ਜੋ ਮਾਹੌਲ ਨੂੰ ਸ਼ਾਂਤਮਈ ਰੱਖਣ ਦੇ ਵਿੱਚ ਜੋ ਵੀ ਮਤਲਬ ਜੋ ਵੀ ਇਹਨਾਂ ਦੇ ਵੱਲੋਂ ਸੈਕਟਰ ਵੱਲੋਂ ਸਾਨੂੰ ਕੋਆਪਰੇਸ਼ਨ ਮਿਲਿਆ ਉਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦੀ ਦੇ ਤੇ ਤੜੇ ਰਾਹੀ ਮੈਂ ਦੇਣਾ ਚਾਹਾਂਗੀ ਇਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗੀ ਕਿ ਜੋ ਇਹਦੇ ਵਿੱਚ ਚੋਰ ਹੈਗੇ ਜੋ ਕ੍ਰਿਮੀਨਲਸ ਨੇ ਉਹ ਪੰਜਾਬ ਦੇ ਨਾਲ ਜਾਂ ਖੰਨੇ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਸਾਰੇ ਇੱਕ ਇੰਟਰ ਸਟੇਟ ਗੈਂਗ ਹੈਗੇ ਇਨੇ ਵੱਖ-ਵੱਖ ਰਾਜ ਦੇ ਬਿਲੋਂਗ ਕਰਦੇ ਹੈਗੇ ਇਹਨਾਂ ਨੇ ਵੱਖ-ਵੱਖ ਰਾਜੇ ਤੇ ਰਾਜ ਦੇ ਵਿੱਚ ਜਾ ਕੇ ਕ੍ਰਾਈਮ ਕੀਤੀ ਹੈਗੀ ਜਦੋਂ ਅਸੀਂ ਇਹਦੇ ਵਿੱਚ ਅਰੈਸਟ ਕੀਤਾ ਸਾਡੇ ਤਫਤੀਸ਼ ਦੌਰਾਨ ਸਾਡੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੋ ਚੋਰੀਆ ਹੋਰ ਮੰਨੇ ਨੇ ਜਿਨ੍ਹਾਂ ਨੇ ਬੰਗਲੌਰ ਕਰਨਾਟਕਾ ਦੇ ਵਿੱਚ ਕੀਤੀ ਸੀਗੇ ਪਿਛਲੇ 2 ਮਹੀਨੇ ਦੇ ਵਿੱਚ ਉੱਥੇ ਇਹਨਾਂ ਨੇ ਦੋ ਮੰਦਿਰਾਂ ਦੇ ਵਿੱਚ ਚੋਰੀ ਕੀਤੀ ਸੀਗੇ ਤਕਰੀਬਨ 8 ਕਿਲੋ ਚਾਂਦੀ ਇਹਨੇ ਉੱਥੋਂ ਦੀ ਚੋਰੀ ਕਰਕੇ ਲਿਆਏ ਸੀ ਔਰ ਇਸੀ ਸੁਨਿਆਰੇ ਨੂੰ ਇਹਨੇ ਵੇਚਿਆ ਸੀ ਇਸ ਤੇ ਅਲਾਵਾ ਤਾਨੂੰ ਯਾਦ ਹੋਊਗਾ 2018 ਦੇ ਵਿੱਚ ਮਾਨਸਾ ਦੇਵੀ ਕੰਪਲੈਕਸ ਪੰਚਕੁਲਾ ਦੇ ਵਿੱਚ ਇੱਕ ਵੱਡੀ ਚੋਰੀ ਹੋਈ ਸੀ ਉਹਦੇ ਵਿੱਚ ਵੀ ਇਹੀ ਗੈਂਗ ਜੋ ਹੈਗਾ ਉਹਨੇ ਕੀਤਾ ਸੀਗਾ ਜੋ ਇਹਦੇ ਚ ਰੇਸ਼ਮ ਸਿੰਘ ਜੋ ਹੈ ਮੇਨ ਅਨਦਰ ਮੈਂਬਰ ਹੈਗਾ ਗੈਂਗ ਦਾ ਉਹਨਾਂ ਦੇ ਉੱਤੇ 10 ਪਰਚੇ ਹੈਗੇ ਆ ਚੋਰੀਆਂ ਦੇ ਉਹਦੇ ਵਿੱਚ ਲਖਨਾਓ ਤੋਂ ਲਖਨਾਓ ਦੀ ਹੈਗੇ ਆ ਔਰ ਚੰਡੀਗੜ੍ਹ ਦੇ ਹੈਗੇ ਆ ਔਰ ਪੰਚਕੁਲੇ ਦੇ ਨੇ ਔਰ ਉਤਰਾਖੰਡ ਦੇ ਨੇ ਹੁਣ ਇੱਕ ਬਹੁਤ ਹੀ ਇੰਟਰਸਟਿੰਗ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਇਨ੍ਹਾਂ ਨੇ ਕੱਲ ਰਾਤ ਉਹ ਮੰਦਿਰ ਤੇਲੰਗਾਨਾ ਦੇ ਵਿੱਚ ਔਰ ਦੋ ਮੰਦਿਰ ਇਹਨੇ ਤਾਮਿਲਨਾਡੂ ਦੇ ਵਿੱਚ ਕਿਉਂਕਿ ਇਹ ਉਸ ਤੋਂ ਪਹਿਲੇ ਹੀ ਆਪਣੇ ਗਿਰੋਹ ਦੇ ਵਿੱਚ ਆ ਗਏ ਤਾਂ ਫਿਰ ਉਹ ਅੱਗੇ ਹੋਣ ਵਾਲੇ ਜੋ ਚੋਰੀ ਸੀਗੀ ਉਹਦੇ ਤੇ ਵੀ ਉਹ ਪ੍ਰिवेंट ਹੋ ਪਾਏ ਹੈਗੇ ਔਰ ਨਾਲੇ ਜੋ ਇਹਨਾਂ ਨੇ ਕਰਨਾਟਕਾ ਦੇ ਵਿੱਚ ਕੀਤਾ ਸੀਗਾ ਚੋਰੀ ਦੋ ਚੋਰੀਆ ਉਹ ਵੀ ਇਹਦੇ ਵਿੱਚ ਟ੍ਰੇਸ ਹੋਏ ਨੇ ਲੇਕਿਨ ਇਹ ਹਲੇ ਸਾਡੇ ਕੋਲ ਆਏ ਹੋਏ ਨੇ ਹਲੇ ਇਹਨਾਂ ਦੇ ਪਿਛੋਕੜ ਹੁਣਾ ਬਾਕੀ ਹੈਗਾ ਤਾਂ ਇਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਉਗੀ ਉਹ ਅੱਗੇ ਤੁਹਾਡੇ ਨਾਲ ਸੇਕੀਤਾ ਜਾਊਗਾ ਇਹਦੇ ਨਾਲ ਹੀ ਜੋ ਉਹ ਜੁਵਲਰ ਹੈਗਾ ਜੋ ਸਨੀਆਰਾ ਹੈਗਾ ਉਹਦੇ ਤੇ ਵੀ ਕਟੋ-ਕਟ 12 ਮੁਕਦਮੇ ਹੈਗੇ ਜੋ ਹੁਣ ਤੱਕ ਜੋ ਸਾਡੇ ਨੋਲੇਜ 'ਚ ਆਏ ਹੋਏ ਨਹੀਂ ਉਹਨਾਂ ਦੇ ਮੇਨ ਆਹੀ ਸੀਗਾ ਕਿ ਇਹ ਚੋਰੀ ਦਾ ਸਮਾਨ ਖਰੀਦਦਾ ਸੀਗਾ ਵਕ-ਵਕ ਚੋਰਾਂ ਤੋਂ ਜੋ ਮੰਦਿਰਾਂ ਦੇ ਵਿੱਚ ਜੋ ਜਾ ਕੇ ਇਹ ਚੋਰੀ ਕਰਦੇ ਸੀਗੇ ਇਹਨਾਂ ਦੇ ਸਾਰੇ ਦੇ ਮਨ ਦੇ ਵਿੱਚ ਇਹ ਚੀਜ਼ ਆਉਂਦੀ ਹੈ ਕਿ ਅਗਰ ਇਹ ਬੰਦੇ ਬਾਹਰ ਦੇ ਹੈਗੇ ਤਾਂ ਫਿਰ ਇਹਨੇ ਖੰਨੇ ਦੇ ਵਿੱਚ ਕਿਵੇਂ ਆਏ ਇਹਨਾਂ ਦੀ ਇੱਕ ਕੋਈ ਮਕਸਦ ਨਹੀਂ ਹੁੰਦਾ ਕਿ ਅਸੀਂ ਇਸੇ ਜ਼ਿਲ੍ਹੇ ਦੇ ਜਾ ਕੇ ਕਰਨੇ ਹੈਗੇ ਇਹ ਦੇਖਦੇ ਸੀ ਕਿ Google ਦੇ ਵਿੱਚ ਫੋਟੋ ਦੇਖਦੇ ਸੀ ਕਿ ਮੰਦਿਰ ਦੇ ਫੋਟੋ ਦੇਖਦੇ ਸੀ ਉਹਨੂੰ ਦੇਖ ਕੇ ਉੱਥੇ ਉਹ ਫਾਈਨਲਾਈਜ਼ ਕਰਦੇ ਸੀ ਠੀਕ ਹੈ ਇਸ ਹਫਤੇ ਅਸੀਂ ਇਸ ਰਾਜ ਦੇ ਵਿੱਚ ਜਾ ਕੇ ਇਸ ਜ਼ਿਲ੍ਹੇ ਦੇ ਵਿੱਚ ਜਾ ਕੇ ਇਸ ਮੰਦਿਰ ਦਾ ਚੋਰੀ ਕਰਨੀ ਹੈਗੀ ਤੋਂ ਉਹਨਾਂ ਨੇ ਡਿਸਾਈਡ ਕੀਤਾ ਸੀਗਾ ਇਥੇ ਖੰਨੇ ਦੇ ਵਿੱਚ ਆ ਕੇ ਇਹ ਵਾਲਾ ਚੋਰੀ ਅਸੀਂ ਕਰਨੀ ਹੈਗੀ ਉਹਦੇ ਤਰ੍ਹਾਂ ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਅੱਜ ਇਸ ਹਫਤੇ ਦਾ ਉਹਨਾਂ ਨੇ प्लान ਕੀਤਾ ਸੀ ਸਾਊਥ ਇੰਡੀਆ ਚ ਜਾ ਕੇ ਦੱਖਣ ਭਾਰਤ ਦੇ ਵਿੱਚ ਜਾ ਕੇ ਉੱਥੋਂ ਦੀ ਦੋ ਸਟੇਟ ਦੇ ਵਿੱਚ ਜਾ ਕੇ ਇਹਨੇ ਚੋਰੀ ਕਰਨਾ ਸੀਗਾ ਤੁ ਮੈਂ ਇਹ ਮੰਨਦੀ ਹਾਂ ਕਿ ਵਿਦ ਸਪੋਰਟ ਫ্রম ਦ ਸੀਨੀਅਰਸ ਸਾਰੇ ਸੀਨੀਅਰ ਆਫੀਸਰਸ ਦੀ ਸਪੋਰਟ ਦੇ ਨਾਲ ਔਰ ਮੈਂ ਸਪੈਸ਼ਲ ਤਰੀਕੇ ਨਾਲ ਆਪਣੀ ਮਿਨਿਸਟਰ ਸਾਹਿਬ ਅਮਨ ਅਰੋੜਾ ਜੀ ਆਏ ਸੀਗੇ ਇੱਥੇ ਤੁਸੀਂ ਸਾਰੇ ਜਾਣਦੇ ਹੋਗੇ ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਸੀ ਪੂਰੇ ਖੰਨੇ ਵਾਸੀਆਂ ਨੂੰ ਕਿ ਇਸ ਕੇਸ ਨੂੰ ਅਸੀਂ ਛੇਤੀ ਤੋਂ ਛੇਤੀ ਇਹਦੇ ਵਿੱਚ ਅਸੀਂ ਕਰ ਲਾਂਗੇ ਪ੍ਰੈਸ ਕਰ ਲਾਂਗੇ ਤੇ ਉਹਨਾਂ ਦਾ ਉਹਨਾਂ ਦਾ ਵੀ ਇਹਦੇ ਵਿੱਚ ਬਹੁਤ ਸਪੋਰਟ ਸਪੋਰਟ ਰਿਹਾ ਕਿ ਜਦੋਂ ਅਸੀਂ ਦੂਜੇ ਸਟੇਟ ਨਾਲ ਕੋਆਪਰੇਟ ਕਰ ਰਹੇ ਸੀਗੇ ਨਾਲ ਹੀ ਕੋਆਰਡੀਨੇਟ ਕਰ ਰਹੇ ਸੀਗੇ ਨਾਲ ਹੀ ਜੋ ਹੈਗਾ ਸਾਰੇ ਸੀਨੀਅਰ ਆਫੀਸਰਸ ਦੇ ਬਹੁਤ ਸੀਨੀਅਰ ਲੈਵਲ ਦੇ ਵਿੱਚ ਵੀ ਸਾਰੇ ਸਟੇਟ ਦੇ ਵਿੱਚ ਇੰਟਰ ਕੋਆਰਡੀਨੇਸ਼ਨ ਰਿਹਾ ਔਰ ਲੋਕਲ ਆਪਣੀ ਟੀਮ ਹੈਗੇ ਪੰਜਾਬ ਪੁਲਿਸ ਤੇ ਟੀਮ ਪਾਵੇਂ ਖੰਨਾ ਖੰਨਾ ਪੁਲਿਸ ਤੇ ਹੈਗੇ ਜਾਂ ਦੂਜੇ ਪੁਲਿਸ ਤੇ ਹੈਗੇ ਇਹਨਾਂ ਸਾਰਿਆਂ ਦੇ ਅਫਰਟਸ ਦੇ ਨਾਲ ਇਹ ਕੇਸ 7 ਦਿਨ ਦੇ ਅੰਦਰ ਟ੍ਰੇਸ ਹੋਇਆ ਬੁੱਧਵਾਰ ਪਿਛਲੇ ਬੁੱਧਵਾਰ ਇਹ ਕ੍ਰਾਈਮ ਹੋਇਆ ਸੀਗਾ ਔਰ ਇਸ ਬੁੱਧਵਾਰ ਇਹ ਸਾਰੇ ਕ੍ਰਿਮੀਨਲਸ ਇਹਦੇ ਵਿੱਚ ਜੋ ਸੀਗੇ ਉਹ ਸਾਰੇ ਅਰੈਸਟ ਹੋਏ ਨੇ ਔਰ ਜੋ ਇਹਨਾਂ ਨੇ ਚਾਂਦੀ ਵੇਚੀ ਸੀ ਇਸ ਮੰਦਿਰ ਦੇ ਵਿੱਚ ਜੋ ਚੋਰੀ ਕਰਕੇ ਵਿੱਚੇ ਸੀਗੇ ਇਹਨਾਂ ਦਾ ਤਰੀਕਾ ਹੁੰਦਾ ਸੀਗਾ ਕਿ ਜੈਸੇ ਹੀ ਇਹਨਾਂ ਨੇ ਚੋਰੀ ਕੀਤੀ ਉਸ ਚੋਰੀ ਦਾ ਸਮਾਨ ਇਸ ਸੁਨਿਆਰਾਂ ਨੂੰ ਵੇਚ ਦਿੰਦੇ ਸੀਗੇ ਔਰ ਉਸੇ ਵਕਤ ਉਹਨਾਂ ਨੇ ਉਸ ਨੂੰ ਪਿਗਲਾ ਕੇ ਉਥੋਂ ਦੀ ਜੁਐਲਰੀ ਬਣਾਉਂਦਾ ਸੀਗਾ ਕਿ ਪਾਵੇ ਉਹ ਪਾਇਲ ਹੋ ਗਏ ਜਾਂ ਕੋਈ ਹੋਰ ਚੀਜ਼ੇ ਹੈਗੇ ਉਹ ਬਣਾ ਕੇ ਫਿਰ ਅੱਗੇ ਵੇਚਦਾ ਸੀਗਾ ਇਹਦੇ ਵਿੱਚ ਸਾਨੂੰ ਟ੍ਰਾਂਜੈਕਸ਼ਨਸ ਵੀ ਮਿਲੇ ਨੇ ਜੋ ਇਹਨੇ ਵੇਚੇ ਜਾਂ ਉਹਦਾ ਅਮਾਊਂਟ ਇਹ ਜੋ ਕਲਪਰੇਟ ਹੈਗੇ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਔਰ ਇਹਦੇ ਨਾਲ-ਨਾਲ ਇਹਨਾਂ ਨੇ ਹੋਰ ਵੀ ਜੋ ਕਰਾਇਮ ਇਹਨਾਂ ਨੇ ਕੀਤੇ ਆ ਵੱਖ-ਵੱਖ ਸਟੇਟਸ ਦੇ ਵਿੱਚ ਉਹਨਾਂ ਨੂੰ ਵੀ ਮੰਨੇ ਹੈਗੇ ਔਰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ਿਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਉੱਥੋਂ ਦੀ ਉਹਨਾਂ ਨੂੰ ਵੀ ਰਿਕੁਐਸਟ ਕਰ ਲਾਂਗੇ ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜਾਊਗਾ ਉਹਦੇ ਜਿਹੋ ਵੀ ਚੀਜ਼ੇ ਸਾਹਮਣੇ ਆਣਗੀਆਂ ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਕ ਕੀਤਾ ਜਾਊਗਾ ਕਿੰਨੇ ਮੈਂਬਰ ਸੀ ਗਰੋ ਦੇ ਮੈਂ ਇਹਦੇ ਪੰਜਾਬ ਦੇ ਆ ਤੇ ਲੋ ਯੂਪੀ ਦੇ ਆ ਇੱਕ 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 ਕਰਕੇ ਕੁਝ ਦੇਖਿਓ ਜੀ ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ ਇਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ ਹੁਣ ਇਹਨਾਂ ਨੇ ਜੋ 18 ਦੇ ਵਿੱਚ ਚੋਰੀ ਕੀਤਾ ਸੀਗਾ ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋहिणी ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ ਉਹ ਮਹਾਰਾਸ਼ਟਰ ਦਾ ਹੈਗਾ ਉਹ ਹਲੇ ਉਹ ਮਿਸਿੰਗ ਹੈਗਾ ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ ਜੋ ਚੋਰੀ ਦਾ ਸਮਾਨ ਹੀ ਕਰਦੇ ਸੀ ਉਹਨਾਂ ਨੂੰ ਪਿਗਲਾ ਕੇ ਅੱਗੇ ਇਹ ਕੰਮ ਕਰਦਾ ਸੀ ਮੈਡਮ ਜਿਹੜੇ ਰਵੀ ਤੇ ਹਨੀ ਹੈ ਜੀ ਰੋਪਣ ਦੇ ਜੀ ਇਹ ਪੰਜਾਬ ਨਾਲ ਦੀ ਰਿਡੈਕਸ਼ਨ ਨਹੀਂ ਜਾਂ ਉੱਤਰੀ ਬਿਹਾਰ ਦੇ ਰਿਡੈਕਸ਼ਨ ਆ ਰਵੀ ਕੁਮਾਰ ਔਰ ਜੋ ਹਨੀ ਹੈ ਇਹ ਦੋਨੋਂ ਪੰਜਾਬ ਕੇ ਰਹਿਨੇ ਵਾਲੇ ਹੈ ਇਨ੍ਹਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੇ ਸੀ ਇੱਕ ਸਾਲ ਪਹਿਲੇ ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਨ੍ਹਾਂ ਦੀ ਆਪਸੀ ਦੋਸਤੀ ਹੋਈ ਸੀ ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਹੈ ਕਿ ਉੱਤੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ ਇੱਥੇ ਆ ਕੇ ਉਹਨੂੰ ਦੱਸਤਾ ਕਿ ਅਸੀਂ ਇਹ ਕੰਮ ਕਰਨੀ ਹੈਗੀ ਤੋਂ ਉਹ ਕੋਸ਼ਿਸ਼ ਕਰਦਾ ਹੈ ਜੋ ਸਿਲਵਰ ਪਲੇਟਿੰਗ ਹੁੰਦੀ ਹੈ ਚਾਂਦੀ ਦੀ ਪਲੇਟਿੰਗ ਹੁੰਦੀ ਹੈ ਸ਼ਿਵਲਿੰਗ ਦੇ ਉੱਤੇ ਦੀ ਉਹ ਕਾਹ ਲਣ ਦੀ ਕੋਸ਼ਿਸ਼ ਕਰਦਾ ਹੈ ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ 10 ਪਰਚੇ ਹੈਗੇ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਨੇ ਮੰਦਿਰੇ ਦੇ ਵਿੱਚ ਕੀਤੀ ਹੈਗੀ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਤੋਂ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਮੈਂ ਮੰਨਦੀ ਆ ਜੋ ਚੋਰ ਹੁੰਦਾ ਜੀ ਉਹਦਾ ਕੋਈ دین ਧਰਮ ਨਹੀਂ ਹੁੰਦਾ ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ ਉਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ ਉਹਦੇ ਵਿੱਚ ਜੋ ਆਪਣੇ ਸ਼ਿਵਲਿੰਗ ਹੈਗੇ ਆ ਉਹਨਾਂ ਦੀ ਡਿਸਕ੍ਰੀਸ਼ਨ ਹੈ ਜੀ تین ਇੱਕ ਟੀਮ ਦੇ ਮੈਂਬਰ ਨੇ ਇਹਦੇ ਇਹਦੇ ਵਿੱਚ ਚਾਰ ਮੈਂਬਰ ਸਗੇ ਜੀ ਉਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ ਮੋਹਿਤ ਹੈਗਾ ਲੇਕਿਨ ਇਹਨਾਂ ਦੇ ਹਰੇਕ ਜਦੋਂ ਤੁਸੀਂ ਐਫਆਈਆਰ ਆਪਾਂ ਕੱਢ ਕੇ ਦੇਖਦੇ ਆ ਹਰੇਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ ਯਾ ਰੇਸ਼ਮ ਰਹਿੰਦਾ ਯਾ ਮੋਹਿਤ ਰਹਿੰਦਾ ਉਹਦੇ ਨਾਲ ਬਾਕੀ ਬੰਦੇ ਹੋਰ ਜੁੜੇ ਜਾਂਦੇ ਹੈ ਕੋਈ ਮੁਹੰਮਦਨ ਵੀ ਹੈ ਨਾ ਨਹੀਂ ਜੀ ਮੈਂ ਇਹਨਾਂ ਕੋ ਨਾਮ ਸਭੀ ਕਾ ਬਤਾ ਦਿਆ ਇਸ ਵਿੱਚ ਕੋਈ ਮੁਹੰਮਦਨ ਨਹੀਂ ਇਹਨਾਂ ਦਾ ਸਾਮਾਨ ਤਾਰਾ ਕੇ ਚਾਂਦੀ ਦਾ ਟੋਟਲ ਟਹਾ ਦਿੱਤਾ ਗਿਆ ਕੋਈ ਚੀਜ਼ ਕਿਉਂ ਮਿਲਿਆ ਦੀ ਆਪਣੀ ਐਸਾ ਕੋਈ ਸਾਫ ਤੂ ਦਿੱਤੀ ਇਹਨਾਂ ਨੇ ਚਾਂਦੀ ਦੀ ਸਮਾਨ ਸੀਗਾ ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ ਉਸ ਤੋਂ ਇਲਾਵਾ ਕੋਈ ਚੀਜ਼ ਹੋਰ ਹੈ ਨਹੀਂ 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 ਇਹਨਾਂ ਨੇ ਜੈਸੇ ਹੀ ਲੈ ਕੇ ਚਲੇਗੇ ਉਨੇ ਉਹਨੂੰ ਪਿਗਲਾਤਾ ਪੂਰਾ ਜੋ ਚਾਂਦੀ ਸੀਗਾ ਉਹਨਾਂ ਨੂੰ ਪਿਗਲਾ ਕੇ ਉਥੋਂ ਦੀ ਸਮਾਨ ਬਣਾਤਾ ਇੰਨੇ तकरीबन 3.5 ਕਿਲੋ ਦੀ 3.5 ਕਿਲੋ ਦੀ ਜੋ ਚਾਂਦੀ ਸੀ ਉਹਨਾਂ ਇਹ ਲੈ ਕੇ ਗਏ ਸੀਗੇ ਉਹਨੂੰ ਪਿਗਲਾਤੀ ਪਿਗਲਾ ਕੇ ਫਿਰ ਉਦੈ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਏ ਸੀਗਾ ਕੋਈ ਗਲਾਸ ਬਣਾਏ ਸੀ ਕੋਈ ਮੁਕਟ ਬਣਾਏ ਸੀ ਕੋਈ ਇਸ ਤਰੀਕੇ ਦੀ ਚੀਜ਼ ਬਣਾਏ ਸੀ ਤੁਸੀਂ ਰਿਸਰਚ ਕੀਤੀ ਹੈ ਜਾਂ ਇਹਨਾਂ ਨੇ ਰਚੀ ਕੀਤੀ ਆ ਕੋਈ ਸਮਾਨ ਨਹੀਂ ਇਹਨਾਂ ਨੇ ਇਹ ਕਰਦੇ ਸੀਗੇ ਜੀ ਗੂਗਲ ਦੇ ਉੱਤੇ ਫੋਟੋ ਚੱਕਰਦੇ ਸੀ ਫੋਟੋ ਚੱਕਰ ਕੇ ਉੱਥੇ ਇਸੀ ਤਰੀਕੇ ਦੀ ਹੁੰਦੀ ਹੈ ਜੀ ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ ਬੰਗਲੌਰ ਤੋਂ ਫੋਟੋ ਅਸੀਂ ਖਰੀਦ ਰਹੇ ਆ ਉੱਥੋਂ ਦੀ ਉਸ ਦਿਨ ਆਏ ਜੀ ਇਹ 14 ਤਰੀਕ ਸ਼ਾਮ ਕੋਏ 14 ਤਰੀਕ ਸ਼ਾਮ ਨੂੰ ਆਏ ਔਰ ਉਸ ਦਿਨ ਰਾਤ ਨੂੰ ਹੀ ਨੇ ਵਾਅਦਾ ਕੀਤਾ 2 ਵਜੇ ਇਹਦੇ 2 ਵਜੇ ਤੱਕ 2 ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ 3 ਵਜੇ ਮੰਦਿਰ ਦੇ ਅੰਦਰ ਵੜੇ 3:40 ਬਾਹਰ ਨਿਕਲੇ ਔਰ 2:30 5:30 5:5-6 ਵਜੇ ਤੱਕ ਇਹ ਨਿਕਲ ਗਏ ਸੀਗੇ ਪੰਜਾਬ ਤੋਂ ਬਾਹਰ ਰਾਤ ਦਾ ਸਮਾਂ ਹੈ ਜੀ ਹਰ ਕੋਈ ਨਹੀਂ ਦੇਖੀ ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਹੈ 10:00 11:00 ਵਜੇ 12:00 ਵਜੇ ਆਏ ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ 4:00 ਵਜੇ ਲੋਕੀ ਆਉਂਦੇ ਆ ਤੋਂ ਔਰ 10:00 ਵਜੇ ਵੀ 11:00 ਵਜੇ 12:00 ਵਜੇ ਵੀ ਇਹਨਾਂ ਨੂੰ ਪੁਲਿਸ ਦੇਖੀ 1:00 ਵਜੇ ਵੀ ਪੁਲਿਸ ਦੇਖੀ ਉਸ ਤੋਂ ਬਾਅਦ ਇੰਨੇ ਉਹਦੇ ਕਰਕੇ 3-4 ਘੰਟੇ ਘੁੰਮ ਰਹੇ ਸੀ ਕਿ ਉੱਥੇ ਹਾਂ ਜੀ ਅ ਦੇਖੋ ਜੀ ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਏ ਕੋਈ ਮਤਲਬ ਬੰਦਾ ਕੋ ਇਨੇ ਮੈਂ ਤੈਨੂੰ ਦੱਸਦਾ ਕਿ ਇਨੇ ਇਸ ਇਸ ਤਰੀਕੇ ਦਾ ਵਾਦਵਾ ਕਿੰਨੇ ਕਰਨ ਦਾ ਬਣ ਰਹੀ ਹੈ ਜੀ ਸੋਨੇ ਦੇ ਵਿੱਚ ਜੋ 15 15 ਨਹੀਂ ਜੀ ਸੋਨੇ ਦੇ ਵਿੱਚ ਜੋ ਨਤ ਸੀਗਾ ਮਾਤਾ ਦੇ ਉੱਤੇ ਜੋ ਲੱਗੀ ਸੀਗੀ ਉਹ ਮੰਦਿਰ ਤੋਂ ਹੀ ਬਰਾਮਦ ਹੋਈ ਸੀ ਕਿ ਮੰਦਿਰ ਕਮੇਟੀ ਦੇ ਉਸੇ ਦਿਨ ਸਾਨੂੰ ਫੋਨ ਆ ਗਿਆ ਸੀਗਾ ਉਹ ਜਦੋਂ ਇਹ ਮੁਕਟ ਕਢਾਲ ਰਹੇ ਸੀ ਉਸ ਵੇਲੇ ਜੋ ਨਤ ਸੀਗਾ ਉਹ ਉੱਥੇ ਡਿੱਗ ਪਿਆ ਸੀ ਕਪੜੇ ਦੇ ਅੰਦਰ ਹੀ ਡਿੱਗ ਪਿਆ ਸੀ ਮੰਦਿਰ ਕਮੇਟੀ ਨੇ ਸਾਨੂੰ ਇਨਫੋਰਮ ਕਰ ਦਿੱਤਾ ਸੀ ਕਿ ਨਤ ਉਹਨਾਂ ਨੂੰ ਮਿਲ ਗਈ ਹੈ ਦੇ ਇਟ ਐਕਚੁਅਲੀ ਸਰਦਨ ਕੋਲੋਂ ਕੀ ਕਰਨ ਤੋਂ ਚੱਲੇ ਰਹੇ ਨੇ ਉਹਦੇ ਵਿੱਚ ਦੇਖਿਓ ਜੀ ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉਥੇ ਪੀਸੀਆਰ ਵਗੈਰਾ ਵਧੋਣੀ ਹੈਗੀ ਆ ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸਿਸਟੀਵੀ ਕੈਮਰਾਸ ਇਹਨਾਂ ਨੂੰ ਆਪਾਂ ਵੱਤ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ ਜਿੱਥੇ ਮੰਦਿਰ ਹੈ ਜਿੱਥੇ ਗੁਰਦੁਆਰਾ ਹੈ ਔਰ ਇਵਨ ਜੋ ਰਸਤੇ ਹੈ ਕਲੋਨੀਆਂਜ਼ ਹੈ 게ਟਿਡ ਕਮਿਊਨਿਟੀਆਂ ਹੈ ਉਤੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗੇ ਹੋਗੇ ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉਤੇ ਵੀ ਲਾਉਣਾ ਚਾਹੀਦਾ ਔਰ ਇਵਨ ਮਾਰਕੀਟ ਦੇ ਵਿੱਚ ਵੀ ਲਾਉਣਾ ਚਾਹੀਦਾ ਇਦੇ ਵਿੱਚ ਦੇਖੋ ਜੀ ਮੈਂ ਆਪਕੋ ਬਤਾਤੀ ਹੂੰ ਇਹ ਮੇਰੀ ਰਿਕੁਐਸਟ ਹੈ ਤੁਹਾਡੀ ਤੁਹਾਡੀ ਮੀਡੀਆ ਵੱਲੋਂ ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ ਹੁਣ ਵੀ ਕਹਿ ਰਹੇ ਹੈਗੇ ਆ ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਰੱਖਦੇ ਰੱਖਦੇ ਆ ਭਾਵੇਂ ਤੁਸੀਂ ਫੈਕਟਰੀ ਵਿੱਚ ਭਾਵੇਂ ਤੁਸੀਂ ਛੋਟਾ ਕੰਮ ਮਹਿੰਦਾ ਕੰਮ ਕਰਾ ਰਹੇ ਹੈਗੇ ਭਾਵੇਂ ਪੇਂਟਿੰਗ ਕਰਾ ਰਹੇ ਭਾਵੇਂ ਕੁਝ ਕਰਾ ਰਹੇ ਹੈਗੇ ਉਹਨਾਂ ਦੀ ਆਧਾਰ ਕਾਰਡ ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੇ ਹਨ ਇਹਨਾਂ ਦਾ ਮੋਬਾਈਲ ਨੰਬਰ ਇਹ ਤਿੰਨੋਂ ਚੀਜ਼ੇ ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ ਇਹ ਦਿਸ ਇਜ਼ ਫੋਰ ਆਰ ਓਨ ਸੇਫਟੀ ਨਹੀਂ ਮੰਨ ਲੋ ਨਹੀਂ ਕਰਾਂਗੇ ਹੈ ਕਿ ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦੇ ਤਰਸਾਤ ਲੱਗੇ ਨਹੀਂ ਇਹਦੇ ਵਿੱਚ ਦੇਖੋ ਜੀ ਪਹਿਲੇ 188 ਦਾ ਹੁੰਦਾ ਸੀਗਾ ਇਹ ਇਟ ਇਜ਼ ਅ ਕੀ ਕਹਿੰਦੇ ਆ ਪ੍ਰੀਕਾਸ਼ਨਰੀ ਮੇਜਰ ਹੁੰਦੀ ਹੈ ਇਟ ਇਜ਼ ਫੋਰ ਆਰ ਓਨ ਸੇਫਟੀ ਤੋਂ ਇਹਦੇ ਕਰਕੇ ਤੜੇਰਾ ਹੀ ਅਸੀਂ ਤੇ ਹੈਗੇ ਆ ਸੋ ਵੀ ਇਟ ਇਜ਼ ਇਸ ਵਿੱਚ ਡੀਸੀ ਸਾਹ ਵੱਲੋਂ ਆਰਡਰ ਹੁੰਦੇ ਹੈਗੇ

ਜੀ ਜੀ ਜਾਰੀ ਪੁਲਿਸ ਥਾਣੇ ਨੂੰ ਕੰਮ ਨਾ ਨਾ ਬਸ ਕਿਸੇ ਕੋ ਦੇਖੀ ਸੀ ਪਹਿਲੇ ਦਿਨ ਜਦੋਂ ਵਾਰਦਾਤ ਹੋਈ ਸੀਗੀ ਉਸੇ ਦਿਨ ਇਹ ਗੱਲ ਦੱਸਿਆ ਗਿਆ ਸੀਗਾ ਭਾਵੇਂ ਸਾਨੂੰ ਸਮਾਂ ਜ਼ਿਆਦਾ ਲੱਗੇ ਅਸੀਂ ਕਿਸੇ ਨੂੰ ਨਹੀਂ ਫਸਾਉਣੀ ਹੁੰਦੀ ਹੈ ਕਿਉਂਕਿ ਕੋਰਟ ਵਾਸਤੇ ਮੈਂ ਜਵਾਬ ਦੇਈਆਂ ਪਬਲਿਕ ਨਹੀਂ ਹੈਗੀ ਇਹ ਨਹੀਂ ਨਹੀਂ ਮੈਂ ਆਪਕੋ ਬਤਾ ਰਹੀ ਹਾਂ ਨਹੀਂ ਇਸੇ ਲਈ ਇਸੇ ਲਈ ਆਪਰ ਨੂੰ ਸਮਾਂ ਲੱਗਿਆ ਨਾ ਜੀ ਇਹਦੇ ਵਿੱਚ ਜੋ ਉਹਦੇ ਵਿੱਚ ਬਸ ਇਹ ਨਹੀਂ ਹੁੰਦਾ ਜੀ ਬਸ ਫੇਸ ਮੈਚ ਹੋ ਰਿਹਾ ਕਿ ਨਹੀਂ ਹੋ ਰਿਹਾ ਹੈਗਾ ਆਪਾਂ ਨੂੰ ਉਹਦੇ ਵਿੱਚ ਵਿਗਿਆਨਿਕ ਤਰੀਕੇ ਨਾਲ ਉਹਨਾਂ ਨੂੰ ਪ੍ਰੂਫ ਕਰਨੀ ਹੁੰਦੀ ਹੈ ਐਵਿਡੈਂਸ ਉਸ ਵੇਲੇ ਜਦੋਂ ਇਹ ਸੀਗਾ ਕਿ ਉਹਦਾ ਉਹਦਾ ਸਾਡੇ ਕੋਲ ਕੀ ਪ੍ਰੂਫ ਹੈਗੀ ਆ ਉਹਦੇ ਵਿੱਚ ਉਹਨਾਂ ਦਾ ਖੂਨ ਡੁੱਲਿਆ ਹੋਇਆ ਜੀ ਉਹਦਾ ਫਿੰਗਰਪ੍ਰਿੰਟ ਹੈਗੇ ਆ ਉਹ ਸਾਰੇ ਚੀਜ਼ੇ ਮੈਚ ਹੋਣ ਤੋਂ ਬਾਅਦ ਹੀ ਫਿਰ ਅਸੀਂ ਇੱਥੇ ਇੰਨਾ ਵੱਡਾ ਪ੍ਰੈਸ ਕੰਟਰੋਲ ਕਰਕੇ ਦੱਸ ਰਹੇ ਹਾਂਗੇ ਔਰ ਜੋ ਉਦੋਸ਼ੀ ਹੈਗੇ ਆ ਉਹਨਾਂ ਦੀ ਜੋ ਇੱਕ ਫੁਟੇਜ ਸਾਰੇ ਨੇ ਦੇਖਿਆ ਹੁਣ ਉਹਦਾ ਇੱਕ ਡਿਸਟਿੰਕਸ਼ਨ ਸੀਗਾ ਜੀ ਹੈਅ ਸਟਾਈਲ ਦਾ ਜਿਵੇਂ ਵਾਲ ਦਾ ਸੀਗਾ ਉਹ ਤੁਸੀਂ ਆਪ ਦੇਖ ਸਕਦੇ ਹੈਗੇ ਉਹਨਾਂ ਦਾ ਫੋਟੋਗ੍ਰਾਫ ਅਸੀਂ ਰਿਲੀਜ਼ ਕਰ ਲਾਂਗੇ ਤੁਹਾਨੂੰ ਪਤਾ ਚੱਲ ਜਾਏਗਾ ਬਟ ਇਹ ਦੇ ਲੇਕਿਨ ਪਬਲਿਕ ਨੂੰ ਮੇਰੇ ਵੱਲੋਂ ਇਹ ਆਸ਼ਵਾਸਨ ਹੈਗੇ ਆ ਤੁਸੀਂ ਬਿਲਕੁਲ ਬੇਫਿਕਰ ਰਹਿ ਸਕਦੇ ਹੈਗੇ ਜਿਹਦੇ ਵਿੱਚ ਜੇ ਇਹ ਕੰਮ ਕੀਤੇ ਆ ਉਹਨਾਂ ਨੂੰ ਫੜਕੇ ਲੈ ਕੇ ਆਏ ਆ ਆਪਾਂ ਉਹਨਾਂ ਦੀ ਪੂਰੀ ਵਿਗਿਆਨਿਕ ਤਰੀਕੇ ਨਾਲ ਮੈਚ ਕਰਕੇ ਉਸਕੇ ਬਾਅਦ ਹੀ ਤੜੇ ਸਾਹਮਣੇ ਹੈਗਾ ਪੇਸ਼ ਕਿਰਾਏ ਜਾ ਰਹੇ ਆ ਅ ਇਹ ਹੈਗੇ ਜੀ ਆਪਣੇ ਫਾਇਰ ਨੰਬਰ ਇਹ ਆਪਣੀ ਨਵਾਂ ਜੋ ਕਾਨੂੰਨ ਲਾਗੂ ਹੋਇਆ ਉਹਦੇ ਹਿਸਾਬ ਸੇ ਅਸੀਂ ਕੀਤੇ ਹੈਗੇ ਆ 3314 and 305 299 bns ਇਹਦੇ ਵਿੱਚ ਸੈਕਰੀਲੇਜ ਵੀ ਹੈਗੀ ਆ ਜਿਵੇਂ ਪਹਿਲੇ ਤੁਸੀਂ 295 ਕਹਿੰਦੇ ਸੀਗੇ 600 ਗ੍ਰਾਮ ਬਿਲਕੁਲ ਜੀ ਉਹਨਾਂ ਦੀ ਜੋ ਇਹਦੇ ਵਿੱਚ ਟੀਮ ਨੇ ਬਹੁਤ ਮਿਹਨਤ ਕੀਤੀ ਹੈਗੀ ਆ ਅਸੀਂ ਵਕ ਵਕ ਰਾਜੇ ਦੇ ਵਿੱਚ ਗਏ ਨੇ ਪਿਛਲੇ 7 ਦਿਨਾਂ ਦੇ ਵਿੱਚ ਜੋ ਇਹਨਾਂ ਦੀ ਮਿਹਨਤ ਹੈ ਤੁਸੀਂ ਸਾਰੇ ਨੇ ਦੇਖ ਹੀ ਰਹੇ ਹੈਗੇ ਆ ਤਾਂ ਉਹਦੇ ਅਕੋਰਡਿੰਗਲੀ ਡੀਜੀਪੀ ਪੰਜਾਬ ਸਾਹਿਬ ਨੇ ਬਹੁਤ ਹੀ ਮਤਲਬ ਖੁੱਲੇ ਦਿਲ ਸੇ ਹਮੇਂ ਨੇ ਬਤਾਇਆ ਹੈ ਕਿ ਉਹਨੂੰ ਉਹਨਾਂ ਦਾ ਜੇ ਰਿਵਾਰਡ ਬਣਦੀ ਹੈ ਕਿ ਉਹ ਸਾਰੇ ਅਸੀਂ ਕਿਰਾਇਆ ਕਰਾਇਆ ਜਾਵੇਗਾ ਧੰਨਵਾਦ चंडीगढ़ मैडम कमरदीप कौर जी उनके साथ साथ नगर उत्तराखंड है जी, श्री मंजुनाथ जी है ये चौदह बैच के आई पी एस अफसर ने नाल, अपना एक और ऑफिसर है चंद्रशेखर जी हैगर है वो भी ਉਹਨਾਂ ਦਿਨ ਲਖਨਊ ਪੁਲਿਸ ਤੇ ਇੱਕ ਸਬ ਇੰਸਪੈਕਟਰ ਸਾਹਿਬ ਨੇ ਸਾਨੂੰ ਬੜੀ ਮਦਦ ਕੀਤੀ ਸੀ ਜਦੋਂ ਅਸੀਂ ਜੁਲਰ ਨੂੰ ਅਰੈਸਟ ਕਰਨ ਗਏ ਸੀ ਇਹ ਜੋ ਤਿੰਨ ਜੋ ਹੈਗੇ ਸਾਰੇ ਆਫੀਸਰ ਉਸ ਦੇ ਨਾਲ ਆਪਣਾ ਆਪਣੇ ਸਟੇਟ ਦਾ ਜੋ ਬਟਾਲਾ ਪੁਲਿਸ ਦੇ ਚਾਰ ਮੈਂਬਰ ਜੋ ਆਈਸੀ ਕੇ ਸਾਨੂੰ ਇੱਥੇ ਆਪਣੇ ਕੰਮ ਦੇ ਵਿੱਚ ਅਸਿਸਟ ਅਸਿਸਟੈਂਸ ਕਰਨੇ ਕੇ ਨਹੀਂ ਜੀ ਨਸ਼ਿਆਦਾਈ ਦੇ ਵਿੱਚ ਹਾਲ ਤੱਕ ਕੋਈ ਸਾਮਣੀ ਨਹੀਂ ਆਈ ਨਹੀਂ ਜੀ ਤਿੰਨ ਕੇ ਤੋਂ 600 ਉਹ ਮੈਂ ਦਸਾਂਗੀ ਇਹਦੇ ਵਿੱਚ ਕੀ ਹੈ ਜੀ ਜੋ ਇੰਨੇ ਚਾਂਦੀ ਵੇਚਿਆ ਸੀਗਾ ਉਹਦਾ ਅਮਾਉਂਟ ਇਹ ਦੋਸ਼ੀਆਂ ਨੂੰ ਆਈ ਸੀ ਉਹਨਾਂ ਦੇ ਅਕਾਊਂਟ ਦੇ ਵਿੱਚ ਬੈਂਕ ਅਕਾਊਂਟ ਦੇ ਵਿੱਚ ਜੋ ਮੈਂ ਉਹ ਆਪਣੇ ਆਪ ਕੋਲ ਬਤਾ ਰਹੀ ਹੂੰ ਇਹਨਾਂ ਨੇ 3 ਲੱਖ ਦੇ ਆਸ-ਪਾਸ ਇਹਨਾਂ ਨੂੰ ਅਮਾਉਂਟ ਟ੍ਰਾਂਸਫਰ ਕੀਤੀ ਹੈਗੀ ਉਹਨਾਂ